ਉਹ ਕਹਿੰਦਾ ਸੂਬੇਦਾਰਾ ਬੰਦੇ ਮੈਨੂੰ ਪਤਾ ਵਾ। ਕਹਿੰਦਾ ਕੌਣ? ਕਹਿੰਦੇ ਹੱਥ ਬੰਨ ਜੰਡਿਆਲੀਏ ਅਰਜ਼ ਕੀਤੀ ਹੋਵੇ ਹੁਕਮ ਤਾਂ ਕਰਾਂ ਬਿਆਨ ਸੂਬੇ। ਜਾਣੇ ਰਾਮ ਨਾ ਸਿੱਖਾਂ ਦੀ ਸਮਝ ਆਵੇ, ਕਿਹੋ ਜਿਹੇ ਨੇ ਇਹ ਇਨਸਾਨ ਸੂਬੇ। ਅਸੀਂ ਮਾਰਦੇ ਮਾਰਦੇ ਥੱਕ ਲੱਥੇ, ਇਹ ਸਗੋਂ ਦੂਣੇ ਹੁੰਦੇ ਜਾਣ ਸੂਬੇ। ਉਹ ਜਿੱਥੇ ਬਾਹਰ ਦੀ ਚਿੜੀ ਨਾ ਪਹੁੰਚ ਸਕੇ, ਉੱਥੇ ਪਹੁੰਚ ਇਹ ਕਰਨ ਨੁਕਸਾਨ ਸੂਬੇ। ਸੂਬੇਦਾਰ ਕਹਿੰਦਾ ਨਾਂ ਦੱਸ, ਬੁਝਾਰਤਾਂ ਨਾ ਪਾ। ਕਹਿੰਦਾ ਸੁਣ ਲਾ। ਕਹਿੰਦਾ ਮਹਿਤਾਬ ਸਿੰਘ ਭੰਗੂ ਮੀਰਾ ਕੋਟੀਆ ਇੱਕ, ਬੜਾ ਧਾੜਵੀ ਅਤੇ ਬਲਵਾਨ ਸੂਬੇ। ਇੱਕ ਉਹ ਤੇ ਉਹੋ ਜਿਹਾ ਹੀ ਨਾਲ ਉਹਦੇ ਮਾੜੀ ਕੰਬੋਕੇ ਦਾ ਸੁੱਖਾ ਸਿੰਘ ਤਰਖਾਨ ਸੂਬੇ। ਤੇ ਮੱਸਾ ਇੱਕ ਨਾ ਮਾਰਿਆ ਸਮਝ ਲੈਣਾ ਵਾਰੀ ਆਪਣੀ ਵੀ ਆਈ ਜਾਣ ਸੂਬੇ। ਮਾਰ ਉਹਨਾਂ ਸਾਨੂੰ ਵੀ ਦੇਣਾ। ਇਹ ਬੰਦੇ ਦੋ ਆ ਤੇ ਦੋਵੇਂ ਬੰਦੇ ਬੁੱਢਾ ਜੋੜ ਬੈਠੇ ਆ, ਨਾ ਮਹਿਤਾਬ ਸਿੰਘ ਲੱਭਣਾ ਜੇ ਤੇ ਨਾ ਸੁੱਖਾ ਸਿੰਘ ਲੱਭਣਾ ਜੇ। ਸੂਬੇਦਾਰ ਕਹਿੰਦਾ ਫੇਰ ਰਾਜਨੀਤਿਕ ਬੰਦਾ ਕਿਸੇ ਦਾ ਸਕਾ ਨਹੀਂ, ਉਹਦੇ ਲਈ ਨਿਆਣੇ ਕੀ, ਉਹਦੇ ਲਈ ਗੁਰੂ ਕੀ, ਉਹਦੇ ਲਈ ਕੌਮ ਕੀ, ਉਹਨੇ ਆਪਣਾ ਉੱਲੂ ਸਿੱਧਾ ਕਰਨਾ ਹੈ। ਵਿੱਚ ਬੈਠਾ ਬੈਠਾ ਜੰਡਿਆਲੇ ਵਾਲਾ ਚੌਧਰੀ ਕਹਿੰਦਾ ਮੱਸੇ ਦੀ ਬੇਗਮ ਖੁਸ਼ ਕਰਨੀ ਨਾ ਆਪਾਂ, ਮਹਿਤਾਬ ਸਿੰਘ ਨਹੀਂ ਤੇ ਮਹਿਤਾਬ ਸਿੰਘ ਦਾ ਮੁੰਡਾ ਮਾਰ ਦਿਓ, ਸੱਤਾਂ ਕੁ ਸਾਲਾਂ ਦਾ ਹੈਗਾ ਵਾ, ਨਾਲੇ ਬੱਚਾ ਮਾਰਾਂਗੇ ਤੇ ਜ਼ਿਆਦੀ ਖੁਸ਼ ਹੋਣੀ ਆ ਉਹ, ਸਿਰ ਵੱਢ ਕੇ ਲਿਆਓ ਉਹਦਾ, ਨਿਆਣਾ ਮਾਰ ਦਿਓ, ਉਹਦਾ ਸਿਰ ਵੱਢ ਕੇ ਤੇ ਮੱਸੇ ਰੰਗੜ ਦੀ ਬੇਗਮ ਨੂੰ ਦੇ ਦਿਓ, ਮੱਸੇ ਰੰਗੜ ਦੀ ਬੇਗਮ ਨੇ ਇੰਨੇ ਚ ਖੁਸ਼ ਹੋ ਜਾਣਾ। ਸੂਬੇਦਾਰ ਕਹਿੰਦਾ ਪਾਓ ਘੋੜਿਆਂ ਤੇ ਕਾਠੀਆਂ, ਮੀਰਾ ਕੋਟ ਪਿੰਡ ਨੂੰ ਪਾਓ ਘੇਰਾ, ਮਹਿਤਾਬ ਸਿੰਘ ਭੰਗੂ ਮੀਰਾ ਕੋਟੀਆ ਨਹੀਂ ਲੱਭਦਾ ਤਾਂ ਉਹਦਾ ਪੁੱਤ ਮਾਰ ਕੇ ਆਓ। ਲਓ ਜੀ ਮੀਰਾ ਕੋਟ ਪਿੰਡ ਨੂੰ ਲੱਗਾ ਜੇ ਘੇਰਾ ਪੈਣ, ਵਾਰ ਚੜ ਕੇ ਆਈ, ਪਿੰਡ ਵਾਲੇ ਇਕੱਠੇ ਹੋਏ ਤੇ ਵੱਡੇ ਫੌਜਦਾਰ ਦੇ ਵਾਸਤੇ ਵੱਡਾ ਕੁਰਸੀ ਦਾ ਪ੍ਰਬੰਧ ਕੀਤਾ ਗਿਆ। ਪਿੰਡ ਵਾਲੇ ਇਸ ਕਰਕੇ ਇਕੱਠੇ ਹੋਏ ਆ ਕਿਉਂਕਿ ਪਿੰਡਾਂ ਵਾਲਿਆਂ ਨੂੰ ਇੱਕ ਡਰ ਹੁੰਦਾ ਸੀ ਵੀ ਲਾਹੌਰੋਂ ਜਦੋਂ ਪੁਲਿਸ ਚੜ੍ਹ ਕੇ ਆਈ ਕਿਸੇ ਨਾ ਕਿਸੇ ਦੀ ਸ਼ਾਮਤ ਜ਼ਰੂਰ ਆਊਗੀ। ਇਹ ਦੌਰ ਤੁਸੀਂ ਵੇਖਿਆ ਵਾ ਚੁਰਾਸੀ ਤੋਂ ਪਚਾਨਵੇਂ ਤੱਕ ਜਦੋਂ ਪਿੰਡਾਂ 'ਚ ਜਿਪਸੀਆਂ ਘੂਕਦੀਆਂ ਸੀ ਨਾ ਪੁਲਿਸ ਦੀਆਂ, ਤੇ ਲੋਕੀ ਡਰ ਜਾਂਦੇ ਵੀ ਕਿਸੇ ਨਾ ਕਿਸੇ ਦੀ ਸ਼ਾਮਤ ਆਈ ਆ। ਲੋਕਾਂ ਨੇ ਮੁੰਡੇ ਜਿਪਸੀਆਂ 'ਚ ਚੜ੍ਹਦੇ ਤੇ ਵੇਖੇ ਸੀ, ਉੱਤਰਦਾ ਕੋਈ ਟਾਵਾਂ ਟਾਵਾਂ ਹੀ ਹੁੰਦਾ ਹੈ। ਜਿਹੜਾ ਇੱਕ ਵਾਰੀ ਪੁਲਿਸ ਦੀ ਜਿਪਸੀ 'ਚ ਬਹਿ ਗਿਆ ਉਸ ਦੌਰ 'ਚ ਕਿਸੇ ਨਾ ਕਿਸੇ ਨਹਿਰ ਦੇ ਪੁਲ ਤੇ, ਕਿਸੇ ਨਾ ਕਿਸੇ ਦੇ ਸੂਏ ਦੇ ਪੁਲ ਤੇ ਮੁੰਡਾ ਮਰਿਆ ਮਿਲਦਾ ਸੀ, ਜੇ ਪਿੰਡ ਵਾਲੇ ਜਾਂ ਟੱਬਰ ਦਾ ਮਾੜਾ ਮੋਟਾ ਹੱਥ ਨਾ ਪਿਆ ਤੇ।
ਹੁਣ ਫੌਜਦਾਰ ਬੈਠਾ, ਪਿੰਡ ਵਾਲੇ ਇਕੱਠੇ ਹੋਏ, ਪਿੰਡ ਦਾ ਚੌਂਕੀਦਾਰ ਸੱਦਿਆ ਗਿਆ। ਅੱਜ ਵੀ ਜਦੋਂ ਸਰਕਾਰੀ ਬੰਦੇ ਆਉਣਗੇ ਤੁਹਾਡੇ ਪਿੰਡ 'ਚ, ਤੁਹਾਡੇ ਪਿੰਡ 'ਚ ਭਾਵੇਂ ਜਿੰਨੇ ਮਰਜ਼ੀ ਅਮੀਰ ਬੰਦੇ ਰਹਿੰਦੇ ਹੋਣ, ਦੋ ਬੰਦਿਆਂ ਨੂੰ ਆਵਾਜ਼ ਵੱਜਦੀ ਆ, ਸਾਰਿਆਂ ਨੂੰ ਨਹੀਂ ਵੱਜਦੀ, ਨੰਬਰਦਾਰ ਨੂੰ ਤੇ ਚੌਂਕੀਦਾਰ ਨੂੰ। ਚੌਂਕੀਦਾਰ ਸੱਦ ਲਿਆ। ਚੌਂਕੀਦਾਰ ਕਹਿੰਦਾ ਜਨਾਬ ਹੁਕਮ। ਕਹਿੰਦੇ ਨੰਬਰਦਾਰ ਨਹੀਂ ਆਇਆ। ਕਹਿੰਦਾ ਜੀ ਮੈਂ ਲੈ ਕੇ ਆਉਣਾ। ਹੁਣ ਚੌਂਕੀਦਾਰ ਪਿੰਡ ਦੀ ਸੱਥ ਚੋਂ ਤੁਰਿਆ ਤੇ ਅਗਲੇ ਬੰਨੇ ਨੰਬਰਦਾਰ ਤੁਰਿਆ ਆਉਂਦਾ ਸੀ। ਨੰਬਰਦਾਰ ਦਾ ਨਾਮ ਆ ਭਾਈ ਨੱਥਾ ਖਹਿਰਾ। ਨੱਥਾ ਉਹਦਾ ਨਾਂ ਹੈ, ਖਹਿਰਾ ਉਹਦੀ ਗੋਤ ਹੈਗਾ, ਉਹ ਮੁਸਲਮਾਨ ਆ। ਮੈਨੂੰ ਇੱਕ ਬੰਦਾ ਕਹਿੰਦਾ ਲੈ ਮੁਸਲਮਾਨ ਖਹਿਰੇ ਹੁੰਦੇ ਆ। ਮੈਂ ਕਿਹਾ ਮੁਸਲਮਾਨ ਢਿੱਲੋਂ ਵੀ ਹੁੰਦੇ ਆ, ਮੁਸਲਮਾਨ ਗਿੱਲ ਵੀ ਹੁੰਦੇ ਆ, ਮੁਸਲਮਾਨ ਬਾਜਵੇ ਵੀ ਹੁੰਦੇ ਆ, ਮੁਸਲਮਾਨ ਮਾਨ ਵੀ ਹੁੰਦੇ ਆ, ਮੁਸਲਮਾਨ ਖਹਿਰੇ ਵੀ ਹੁੰਦੇ ਆ। ਮੈਂ ਕਿਹਾ ਇਹ ਗੋਤਾਂ ਨੂੰ ਪਹਿਲ ਦਿੱਤੀ, ਮਗਰੋਂ ਸਿੰਘ ਸ਼ਬਦ ਤੇ ਬਹੁਤਿਆਂ ਨੇ ਲਾਹ ਹੀ ਦਿੱਤਾ ਵਾ, ਕੌਰ ਵੀ ਲਾਹ ਦਿੱਤਾ ਸੀ। ਹੁਣ ਅਗਲੇ ਬੰਨੇ ਪਿੰਡ ਦਾ ਨੰਬਰਦਾਰ ਤੁਰਿਆ ਆਵੇ, ਇਹਦਾ ਨਾਮ ਆ ਨੱਥਾ ਖਹਿਰਾ। ਨੱਥਾ ਖਹਿਰਾ ਪਿੰਡ ਦੀ ਸੱਥ ਚ ਆ ਕੇ ਤੇ ਫੌਜਦਾਰ ਨੂੰ ਹੱਥ ਜੋੜ ਕੇ ਕਹਿੰਦਾ ਜੀ ਜਨਾਬ ਸਾਡੇ ਪਿੰਡ ਨੂੰ ਘੇਰਾ ਕਿਉਂ ਪਾਇਆ ਭਲਾ? ਫੌਜਦਾਰ ਕਹਿੰਦਾ ਤੈਨੂੰ ਨਹੀਂ ਪਤਾ ਮੱਸਾ ਰੰਗੜ ਮਰ ਗਿਆ? ਕਹਿੰਦਾ ਜੀ ਪਤਾ। ਕਹਿੰਦਾ ਫਿਰ ਤੈਨੂੰ ਇਹ ਵੀ ਪਤਾ ਹੋਊਗਾ ਮੱਸਾ ਰੰਗੜ ਮਾਰਿਆ ਕਿੰਨੇ? ਕਹਿੰਦਾ ਜੀ ਸਾਡੇ ਪਿੰਡ ਦੇ ਮਹਿਤਾਬ ਸਿੰਘ ਦਾ ਨਾਂ ਲੱਗਦਾ। ਕਹਿੰਦਾ ਨਾਂ ਨਹੀਂ ਲੱਗਦਾ, ਉਹਨੇ ਸੱਚੀ ਮਾਰਿਆ ਵਾ। ਨੱਥਾ ਚੌ ਨੰਬਰਦਾਰ ਕਹਿੰਦਾ ਜੀ ਮੇਰੇ ਲਾਇਕ ਕੀ ਸੇਵਾ, ਸਾਡੇ ਪਿੰਡ ਨੂੰ ਘੇਰਾ ਕਿਉਂ ਪਾਇਆ? ਉਹ ਕਹਿੰਦਾ ਅਸੀਂ ਮਹਿਤਾਬ ਸਿੰਘ ਦਾ ਸੱਤਾਂ ਸਾਲਾਂ ਦਾ ਪੁੱਤ ਮਾਰਨਾ, ਬਸ ਉਹਦਾ ਸਿਰ ਵੱਢਣਾ ਵਾ। ਉਹਨੇ ਸਾਡਾ ਮਾਰਿਆ, ਅਸੀਂ ਉਹਦਾ ਪੁੱਤ ਮਾਰਨਾ ਵਾ। ਤੂੰ ਉਹਦਾ ਪੁੱਤ ਚੁੱਕ ਕੇ ਤੇ ਪਿੰਡ ਦੀ ਸੱਥ ਚ ਲਿਆ। ਨੱਥਾ ਨੰਬਰਦਾਰ ਹੱਥ ਜੋੜ ਕੇ ਕਹਿੰਦਾ ਜਨਾਬ ਸੱਤਾਂ ਸਾਲਾਂ ਦੇ ਬੱਚੇ ਨੂੰ ਕੀ ਪਤਾ ਬੰਦਾ ਕਿਵੇਂ ਮਾਰੀਦਾ, ਮੈਂ ਪਿੰਡ ਦਾ ਨੰਬਰਦਾਰ ਆ, ਤੁਹਾਡੇ ਨਾਲ ਵਾਅਦਾ ਕਰਦਾ ਮਹਿਤਾਬ ਸਿੰਘ ਜਿੱਦਣ ਆਇਆ ਮੈਂ ਮਹਿਤਾਬ ਸਿੰਘ ਆਪ ਫੜਾਊਂਗਾ, ਬੱਚੇ ਦਾ ਕੋਈ ਦੋਸ਼ ਨਹੀਂ ਆ, ਬੱਚੇ ਨੂੰ ਤੁਸੀਂ ਛੱਡ ਦਿਓ। ਤੇ ਫੌਜਦਾਰ ਤੇ ਦੇ ਬੋਲਣ ਦੇ ਲਾਗੋਂ ਇੱਕ ਨਿੱਕਾ ਜਿਹਾ ਚੌਧਰੀ ਉੱਠ ਕੇ ਕਹਿੰਦਾ ਹੁਣ ਤੂੰ ਸਾਨੂੰ ਮਤਾ ਦੇਂਗਾ ਕੰਮ ਕਿੱਦਾਂ ਕਰਨਾ? ਮੈਂ ਇੱਕ ਤੱਤ ਜਿਹਾ ਕੱਢਿਆ ਵਾ, ਗੁੱਸਾ ਨਾ ਕਰਿਓ। ਇੰਨਾ ਵੱਡਾ ਚੌਧਰੀ ਨਿਕੰਮਾ ਨਹੀਂ ਹੁੰਦਾ ਜਿੰਨਾ ਥੱਲੇ ਚਮਚਾਗਿਰੀ ਕਰਨ ਵਾਲਾ ਨਿਕੰਮਾ ਹੁੰਦਾ। ਉਹਦੀ ਰੋਟੀ ਇਸੇ ਕੰਮ ਤੇ ਪੱਕਣ ਡਈ ਹੁੰਦੀ ਆ, ਜੀ ਹਜੂਰੀ ਜੀ ਹਜੂਰੀ। ਵੇਖਿਆ ਤੁਸੀਂ ਪਿੰਡਾਂ 'ਚ ਕਈ ਬੰਦੇ ਹੁੰਦੇ ਭੱਜ ਨੱਸ ਸਿਰ ਤੇ ਰੋਟੀ ਕਮਾ ਜਾਂਦੇ, ਤੁਹਾਡੇ ਵਰਗੇ ਬੰਦੇ ਖੇਤਾਂ 'ਚ ਵੀ ਕੰਮ ਕਰੀ ਜਾਂਦੇ ਆ, ਦਿਹਾੜੀ ਧੱਪਾ ਵੀ ਕਰੀ ਜਾਂਦੇ ਆ, ਰੋਟੀ ਪੱਕਦੀ ਨਹੀਂ, ਕਹਿੰਦੇ ਮਰੀ ਚੱਲੇ ਆ ਕੰਮ ਕਰ ਕਰਕੇ ਬਣਦਾ ਕੱਖ ਨਹੀਂ। ਆਓ ਕਰਦਾ ਵੀ ਕੱਖ ਨਹੀਂ ਆ, ਰੋਟੀ ਸਾਰੇ ਪਿੰਡ ਤੋਂ ਸੌਖੀ ਖਾਂਦਾ, ਉਹਦਾ ਇੱਕੋ ਕੰਮ ਆ ਬਸ ਜੀ ਹਜੂਰੀ, ਹਾਂਜੀ ਸਰ, ਹਾਂਜੀ ਸਰ, ਹਾਂਜੀ ਸਰ। ਇਹਦੇ ਵਾਸਤੇ ਉਹਨੂੰ ਕਿਸੇ ਦਾ ਘਰ ਉਜਾੜਨਾ ਪੈ ਜੇ, ਇਹਦੇ ਵਾਸਤੇ ਉਹਨੂੰ ਕਿਸੇ ਦਾ ਨੁਕਸਾਨ ਕਰਨਾ ਪੈ ਜੇ, ਉਹ ਬੰਦੇ ਕਦੀ ਪਛਾਣ ਨਹੀਂ ਹਟਦੇ। ਕਈ ਲੋਕੀ ਭੱਜ ਨੱਸ ਸਿਰ ਤੇ ਰੋਟੀ ਖਾ ਜਾਂਦੇ ਆ, ਭੱਜ ਨੱਸ ਸਿਰ ਤੇ। ਗਿੱਦੜ ਡਾਕਟਰ ਬਣ ਗਿਆ ਨਾ, ਗਿੱਦੜ ਤੇ ਗਿੱਦੜ ਬਣ ਗਿਆ ਡਾਕਟਰ, ਤੇ ਗਿੱਦੜ ਨੇ ਬੋਰਡ ਲਾਤਾ ਐਮ ਬੀ ਬੀ ਐਸ।
ਉਹ ਚੈਲੰਜ ਕਰਕੇ ਕਹਿੰਦਾ ਵੀ ਮੈਂ ਬਣ ਗਿਆ ਜੇ ਡਾਕਟਰ, ਤੇ ਡਾਕਟਰ ਉਹ ਖੇਹ ਦਾ ਸੀ, ਡਾਕਟਰ ਤੇ ਉਹਦਾ ਨਾਂ ਦਾ ਹੀ ਬਣਿਆ ਸੀ ਨਾ। ਉਹ ਕਹਿੰਦਾ ਮੈਂ ਬਣ ਗਿਆ ਡਾਕਟਰ, ਮਰੀਜ਼ ਲਿਆਓ ਕੋਈ। ਜੰਗਲ ਦੇ ਜਾਨਵਰਾਂ ਨੇ ਪਤਾ ਕੀਤਾ ਵੀ ਇਹਦੀ ਡਾਕਟਰੀ ਪਤਾ ਕਰੀਏ ਕਿੱਦਾਂ ਦੀ ਆ। ਉਹ ਖੋਤਾ ਲੈ ਕੇ ਫੜ ਕੇ ਇੱਕ ਬਿਮਾਰ ਜਿਹਾ, ਉਹ ਲਿਆ ਕੇ ਗਿੱਦੜ ਦੇ ਅੱਗੇ ਲੰਮੇ ਪਾ ਦਿੱਤਾ। ਕਹਿੰਦੇ ਡਾਕਟਰ ਸਾਹਿਬ ਇਹਦਾ ਕਰਨਾ ਇਲਾਜ। ਹੁਣ ਗਿੱਦੜ ਹੀ ਉਹ ਭੱਜ ਨਸ ਵਾਲਿਆਂ ਵਰਗਾ, ਜਿਹੜੇ ਪਿੰਡਾਂ 'ਚ ਹੁੰਦੇ ਭੱਜ ਨਸ ਵਾਲਾ ਮਹਿਕਮਾ ਖਾਲੀ ਉਦਾਂ ਹੀ ਚੌਧਰਪੁਣਾ ਹੀ। ਹੁਣ ਗਿੱਦੜ ਹੀ ਉਹ ਬੰਦਾ, ਗਿੱਦੜ ਕੋਈ ਡਾਕਟਰ ਥੋੜਾ ਸੀ। ਗਿੱਦੜ ਭੱਜ ਕੇ ਕਿਤੇ ਐ ਨੂੰ ਲੰਘ ਜਾ ਕਰੇ, ਗਿੱਦੜ ਭੱਜ ਕੇ ਕਿਤੇ ਐ ਨੂੰ ਲੰਘ ਜਾ ਕਰੇ, ਗਿੱਦੜ ਭੱਜ ਕੇ ਕਿਤੇ ਤਾਂ ਤੇ ਕਿਤੇ ਠਾਂ ਤੇ, ਖੋਤਾ ਮਰ ਗਿਆ। ਮਰ ਹੀ ਜਾਣਾ ਸੀ, ਇਲਾਜ ਤੇ ਹੋਇਆ ਨਾ ਵਿਚਾਰੇ ਦਾ। ਖੋਤਾ ਮਰ ਗਿਆ। ਜਾਨਵਰਾਂ ਨੇ ਗਿੱਦੜ ਘੇਰ ਲਿਆ। ਕਹਿੰਦੇ ਤੂੰ ਕਾਹਦਾ ਡਾਕਟਰ ਆ ਓਏ, ਤੂੰ ਖੋਤਾ ਮਾਰਤਾ। ਤੇ ਗਿੱਦੜ ਮੂੰਹ ਢਿੱਲਾ ਜਿਹਾ ਕਰਕੇ ਆਂਦਾ, ਮਰਨਾ ਜਿਉਣਾ ਰੱਬ ਦੇ ਹੱਥ ਵੱਸ ਆ, ਜੇ ਮੈਂ ਭੱਜ ਨੱਸ 'ਚ ਕੋਈ ਕਮੀ ਛੱਡੀ ਆ ਤੇ ਫੇਰ ਮੈਨੂੰ ਦੱਸੋ। ਕਈ ਇੱਥੇ ਭੱਜ ਨੱਸ ਹੀ ਕਰੀ ਜਾਂਦੇ, ਉਦਾਂ ਹੀ ਮੇਰੇ ਵਾਂਗੂ ਕੱਖ ਨਹੀਂ ਕਰਨਾ, ਬਸ ਵਿਗਾੜਨਾ ਜਿੰਨਾ ਮਰਜ਼ੀ ਵਿਗਾੜ ਦਿਓ। ਉਹ ਜਿਹੜਾ ਛੋਟਾ ਕਰਿੰਦਾ ਸੀ ਉਹ ਸੀ ਚੁਮਚਾਗਿਰੀ ਕਰਨ ਵਾਲਾ। ਮੈਂ ਇੱਕ ਗੱਲ ਕਹਿਣਾ ਨਾ ਸਟੇਜ ਦੇ ਉੱਤੇ, ਆਪਣੀਆਂ ਲੱਤਾਂ ਤੇ ਭਾਰ ਪਾਉਣਾ ਸਿੱਖੋ, ਚੁਮਚਾਗਿਰੀ ਵਾਲਿਆਂ ਤੋਂ ਬਚ ਜਾਓ। ਜਿੱਦਣ ਤੁਹਾਡਾ ਨੁਕਸਾਨ ਕੀਤਾ ਤੁਹਾਡੀ ਚੁਮਚਾਗਿਰੀ ਵਾਲਿਆਂ ਕਰਨਾ ਜੇ। ਇੰਨੇ ਬੰਦੇ ਮਾੜੇ ਨਹੀਂ ਹੁੰਦੇ ਜਿੰਨੇ ਚੁਮਚਾਗਿਰੀ ਕਰਨ ਵਾਲੇ ਉਹਨਾਂ ਨੂੰ ਮਾੜੇ ਬਣਾ ਦਿੰਦੇ ਆ। ਚੁਮਚੇਗਿਰੀ ਵਾਲ ਚੁਮਚਿਆਂ ਦਾ ਪ੍ਰਬੰਧ ਤੇ ਜਿਹੜਾ ਪ੍ਰਵਾਹ ਜਿਹੜੀ ਉਹ ਟੈਂਟ ਵਾਲੇ ਨਹੀਂ ਕਰਦੇ। ਟੈਂਟ ਵਾਲੇ ਕਿਸੇ ਦੇ ਘਰ ਜਾਣ ਨਾ ਵਿਆਹ 'ਚ, ਤੇ ਉਹ ਉਹਦੇ ਨੌਕਰ ਕਹਿੰਦੇ ਆ ਜੀ ਇੰਨੇ ਟੱਪ ਲੱਭ ਗਏ ਜੇ, ਇੰਨੇ ਆਹ ਲੱਭ ਗਿਆ, ਇੰਨਾ ਉਹ ਲੱਭ ਗਿਆ, ਗਲਾਸ ਵੀ ਲੱਭ ਗਏ ਜੇ, ਕੜਛੀਆਂ ਲੱਭ ਗਈਆਂ, ਚੁਮਚੇ ਨਹੀਂ ਲੱਭਣ ਡਏ। ਤੇ ਟੈਂਟ ਵਾਲਿਆਂ ਦਾ ਚੁਮਚੇ ਛੱਡੋ, ਚੁਮਚਿਆਂ ਦੀ ਨਹੀਂ ਪਰਵਾਹ ਕਰੀਦੀ, ਬਾਕੀ ਸਮਾਨ ਪੂਰਾ ਕਰਕੇ ਲਿਆਓ। ਚੁਮਚਿਆਂ ਦੀ ਪਰਵਾਹ ਤੇ ਟੈਂਟ ਵਾਲੇ ਨਹੀਂ ਕਰਦੇ, ਅਸੀਂ ਚੁਮਚਾਗਿਰੀ ਤੋਂ ਬਿਨਾਂ ਤੁਰਦੇ ਨਹੀਂ। ਚੁਮਚਾ ਹੁੰਦਾ ਤੇ ਤਿੰਨ ਕੁ ਇੰਚ ਦਾ ਹੀ ਆ, ਇਹਨੂੰ ਤੁਸੀਂ ਦੇਗ ਬਾਰ 'ਚ ਰੱਖ ਦਿਓ ਨਾ, ਪੰਦਰਾਂ ਕੁ ਮਿੰਟਾਂ 'ਚ ਦੇਗ ਖਾਲੀ ਕਰ ਦਿੰਦਾ ਵਾ। ਤੇ ਜੇ ਦੇ ਬੰਦੇ ਦੀ ਜ਼ਿੰਦਗੀ 'ਚ ਚੁਮਚਾਗਿਰੀ ਵਾਲੇ ਆ ਗਏ, ਉਹਦਾ ਤੇ ਫਿਰ ਰੱਬ ਹੀ ਰਾਖਾ ਵਾ, ਉਹਦਾ ਤੇ ਫਿਰ ਰਾਮ ਹੀ ਰਾਖਾ ਵਾ। ਆ ਜਵਾਨੀ ਸਾਡੀ ਚੁਮਚਾਗਿਰੀ ਦੀ ਪੱਟੀ ਆ, ਬੱਲੇ ਅੱਤ ਵਾਹ ਕਮਾਲ, ਉਹ ਕਰਤਾ ਹੀ ਉਹ ਕਰਤਾ ਹੀ। ਦੋ ਕੁ ਦਿਨ ਦੇ ਚੁਮਚਾਗਿਰੀ ਵਾਲੇ ਉਹਨੂੰ ਫਰੀ ਖਵਾਉਂਦੇ ਪਿਆਉਂਦੇ ਆ, ਤੇ ਜੇ ਦਿਨ ਮੁੜ ਕੇ ਉਹ ਫਿਰ ਘਰ ਦੇ ਭਾਂਡੇ ਵੇਚਣੇ ਸ਼ੁਰੂ ਕਰ ਦਿੰਦਾ ਵਾ। ਚੁਮਚਾਗਿਰੀ ਸ਼ਬਦ ਬਹੁਤ ਨਿਕੰਮਾ ਵਾ, ਬਚ ਜੋ ਜੇ ਬਚਿਆ ਜਾਂਦਾ ਜੇ। ਪੰਜਾਬੀਓ ਤੁਹਾਨੂੰ ਆਹ ਚੀਜ਼ਾਂ ਲੈ ਕੇ ਬਹਿ ਚੱਲੀਆਂ ਵਾ, ਬਚਾ ਕਰ ਲਓ ਆਪਣਾ। ਉਹ ਚੁਮਚਾਗਿਰੀ ਵਾਲਾ ਲੀਡਰ ਸੀ, ਉਹ ਕਹਿੰਦਾ ਨੰਬਰਦਾਰਾ ਤੂੰ ਦੱਸੇਗਾ, ਤੂੰ ਦੱਸੇਗਾ ਸਾਨੂੰ। ਮੇਰੇ ਅਤੀ ਸਤਿਕਾਰਯੋਗ ਬਾਬਾ ਗੁਰਪਿੰਦਰ ਸਿੰਘ ਜੀ ਸਤਲਾਣੀ ਸਾਹਿਬ ਵਾਲੇ, ਤੁਹਾਡੇ ਇਲਾਕੇ ਦਾ ਮਾਣ ਨੇ ਭਾਈ, ਵੱਡੀਆਂ ਸੇਵਾਵਾਂ ਨੇ ਸਤਲਾਣੀ ਸਾਹਿਬ। ਇੰਨਾ ਇੰਨਾ ਚਿਰ ਬਹਿ ਕੇ ਮੈਂ ਬੜੇ ਘੱਟ ਸ਼ਖਸੀਅਤਾਂ ਨੂੰ ਸੁਣਦਿਆਂ ਵੇਖਿਆ, ਨਹੀਂ ਤੇ ਮਹਾਂਪੁਰਖ ਆਉਂਦੇ ਆ, ਮੱਥਾ ਟੇਕ ਕੇ ਤੁਰ ਜਾਂਦੇ ਆ, ਪਰ ਜਿੱਥੇ ਵੀ ਬਾਬਾ ਜੀ ਮਿਲਦੇ ਆ, ਮਾਇਆ ਵੀ ਬੜੀ ਦਿੱਤੀ ਉਹਨਾਂ ਨੇ, ਪਿਆਰ ਬੜਾ ਦਿੱਤਾ, ਪਰ ਜਿੱਥੇ ਵੀ ਮਿਲਦੇ ਆ ਬੱਚਿਆਂ ਵਾਂਗੂ ਪਿਆਰ ਕਰਦੇ। ਮੈਂ ਤੰਦਰੁਸਤੀ ਵਾਸਤੇ, ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ ਕਰਦਾ। ਇੱਕ ਵਾਰ ਸਾਰੀ ਸੰਗਤ ਹੱਥ ਜੋੜ ਕੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ ਜੀ।
ਫੌਜਦਾਰ ਕਹਿੰਦਾ ਨੰਬਰਦਾਰਾ ਜਾ ਜਾ ਕੇ ਨਾ ਮਤਾਬ ਸਿੰਘ ਦਾ ਪੁੱਤ ਚੁੱਕ ਕੇ ਲਿਆ। ਤੁਰ ਪਿਆ, ਤੁਰਿਆ ਜਾਵੇ ਤੁਰਿਆ ਜਾਵੇ ਤੁਰਿਆ ਜਾਵੇ, ਤੇ ਮਨ ਉਹਦਾ ਬੜਾ ਡਰੇ। ਡਰੇ ਇਸ ਕਰਕੇ ਕਿ ਜਿਹੜੇ ਮਤਾਬ ਸਿੰਘ ਦਾ ਪੁੱਤ ਉਹਨੇ ਫੜ ਕੇ ਲਿਆਉਣਾ ਨਾ, ਉਸ ਮਤਾਬ ਸਿੰਘ ਨਾਲ ਉਹਨੇ ਪੱਗ ਵਟਾਈ ਆ, ਉਹਦਾ ਭਰਾ ਬਣਿਆ ਵਾ। ਤੇ ਹੁਣ ਜਿਹਦਾ ਉਹ ਭਰਾ ਬਣਿਆ ਤੇ ਉਹਦਾ ਪੁੱਤ ਕਿੱਦਾਂ ਮਰਵਾ ਦੇ? ਜੇ ਪੁੱਤ ਮਰਵਾਇਆ ਫਿਰ ਕਲੰਕ ਲੱਗੂ, ਤੇ ਜੇ ਪੁੱਤ ਬਚਾ ਕੇ ਯਾਰੀ ਬਚਾ ਲਈ ਤੇ ਅਗਲਿਆਂ ਨੇ ਘਾਣ ਬੱਚਾ ਪੀੜ ਕੇ ਮਾਰ ਜਾਣਾ। ਇੱਥੇ ਬੰਦੇ ਫਸਦੇ ਜਾ ਕੇ ਜਦੋਂ ਅਸੂਲਾਂ ਦਾ ਪਤਾ ਲੱਗੇ। ਨੱਥਾ ਨੰਬਰਦਾਰ ਮੁੰਡਾ ਫੜਾ ਵੀ ਦਿੰਦਾ ਤੇ ਕੋਈ ਗੱਲ ਨਹੀਂ, ਪਰ ਬੰਦੇ ਨੂੰ ਪਤਾ ਲੱਗਾ ਵੀ ਅਸੂਲ ਕੀ ਹੁੰਦੇ ਆ। ਬੰਦੇ ਦੀ ਪਰਖ ਹੀ ਉੱਥੇ ਹੁੰਦੀ ਜਿੱਥੇ ਉਹਦੀ ਪਰਖ ਦੀ ਘੜੀ ਹੋਵੇ। ਜਿਹਦਾ ਮੇਰੇ ਵਰਗੇ ਦਾ ਸਾਰੀ ਉਮਰ ਦਾ ਨਹੀਂ ਨਾ ਲੱਗਾ, ਉਹ ਵੀ ਮੁੱਛਾਂ ਨੂੰ ਤਾ ਦੇ ਕਹਿੰਦਾ ਨਾ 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 ਰੁਪਈਆ ਨਹੀਂ ਖਾਦਾ, ਤੇਰਾ ਦਾ ਹੀ ਨਹੀਂ ਲੱਗਾ, ਤੂੰ ਸਾਰਾ ਪਿੰਡ ਵੇਚ ਜਾਣਾ ਸੀ, ਤੂੰ ਵੇਚ ਜਾਣਾ ਸਾਰਾ ਕੁਝ, ਤੇਰਾ ਦਾ ਨਹੀਂ ਲੱਗਣ ਦਿੱਤਾ ਅਗਲਿਆਂ ਨੇ। ਜਿਹਦਾ ਦਾ ਨਹੀਂ ਲੱਗਾ ਉਹ ਵੀ ਇੱਥੇ ਆਖੀ ਜਾਂਦਾ ਵੀ ਅਸੀਂ ਬੜੇ ਸੱਚੇ ਹੁੰਨੇ ਆ। ਸਵਾਦ ਤਾਂ ਦਾ ਜਿੱਦਣ ਦਾ ਲਾਉਣ ਦਾ ਤੇ ਕੁੰਡੀ ਲਾਉਣ ਦਾ ਟਾਈਮ ਵੀ ਪੂਰਾ ਹੋਵੇ, ਬੰਦਾ ਉਦਣ ਵੀ ਆਖੇ ਨਹੀਂ ਯਾਰ ਆਹ ਗਲਤ ਕੰਮ ਨਹੀਂ ਕਰਨਾ। ਉਹਨਾਂ ਨੂੰ ਮਰਦ ਸੂਰਮੇ ਕਿਹਾ ਜਾਂਦਾ ਵਾ। ਹੁਣ ਨੱਥੇ ਨੰਬਰਦਾਰ ਨੇ ਮਤਾਬ ਸਿੰਘ ਨਾਲ ਵਟਾਈ ਆ ਪੱਗ ਤੇ ਉਹਦਾ ਬਣਿਆ ਵਾ ਪੱਗ ਵੱਟ ਭਰਾ। ਕਹਾਣੀ ਵੇਖੋ ਕਿੱਧਰ ਮੁੜ ਲੱਗੀ ਆ। ਇੱਕ ਬੰਨੇ ਉਹ ਪੱਗ ਵੱਟ ਭਰਾ ਬਣਿਆ ਤੇ ਉਸੇ ਭਰਾ ਦਾ ਪੁੱਤ ਮਾਰਨਾ ਵਾ ਪਿੰਡ ਦੀ ਸੱਥ 'ਚ ਖੜ ਕੇ। ਤੁਰਿਆ ਜਾਵੇ ਤੇ ਮਨ ਹੀ ਮਨ ਸੋਚੇ, ਨੱਥਿਆ ਜੇ ਤੇ ਨੰਬਰਦਾਰੀ ਬਚਾਉਣੀ ਹੋ ਤੇ ਫਿਰ ਯਾਰ ਮਾਰ ਕਰ ਲਾ, ਤੇ ਜੇ ਦੁਨੀਆ ਤੇ ਕੋਈ ਨਾਂ ਬਣਾਉਣਾ ਤੇ ਫਿਰ ਨੰਬਰਦਾਰੀ ਨੂੰ ਅੱਗ ਲਾ ਤੇ ਯਾਰ ਮਾਰਨਾ ਕਰੀ, ਯਾਰੀ ਬਚਾ ਲਾ। ਬੰਦੇ ਦੀ ਕਮਾਈ ਕੀ ਆ? ਗੱਡੀਆਂ ਕੋਠੀਆਂ ਮਿਹਨਤ ਨਾਲ ਆ ਜਾਂਦੀਆਂ ਪੈਸੇ ਆ। ਕਮਾਈ ਕੀ ਆ? ਕਮਾਈ ਆ ਬੰਦੇ ਦਾ ਸਿਵਿਆਂ ਨੂੰ ਜਾਂਦਾ ਇਕੱਠ ਕਿੰਨਾ ਮਗਰਲੇ ਬੰਨੇ। ਸਿਵਿਆਂ ਨੂੰ ਜਾਂਦਾ ਇਕੱਠ ਦੱਸਦਾ ਬੰਦੇ ਨੇ ਕੁਝ ਕਮਾਇਆ ਜ਼ਿੰਦਗੀ 'ਚ। ਬੰਦੇ ਦੇ ਮਰਨ ਤੋਂ ਬਾਅਦ ਉਹਨੂੰ ਪਿੰਡ 'ਚ ਕਿੰਨੇ ਚੰਗੇ ਤਰੀਕੇ ਨਾਲ ਕਿੰਨੇ ਸਾਲ ਲੋਕੀ ਯਾਦ ਕਰਦੇ ਆ। ਹੁਣ ਪਿੰਡਾਂ 'ਚ ਮਰੇ ਤੇ ਕਈ ਹੋਣੇ ਆ, ਤੇ ਬਾਬਾ ਸਰੈਣ ਸਿੰਘ ਵੀ ਤੇ ਦੁਨੀਆ ਤੋਂ ਗਿਆ ਵਾ, ਮੇਲਾ ਲਾ ਕੇ ਬੈਠੇ ਜੇ ਨਾ, ਸਾਰਿਆਂ ਦੇ ਮੇਲੇ ਕਿੱਦਾਂ ਲਾਤੇ ਤੁਸੀਂ ਪਿੰਡ 'ਚ? ਕਈ ਬੰਦੇ ਇਹੋ ਜਿਹੇ ਜਿਹੜੇ ਸਭ ਤੋਂ ਤਗੜੇ ਹੁੰਦੇ ਆ, ਅਮੀਰ ਵੀ ਹੁੰਦੇ ਆ, ਲੋਕੀ ਉਹਨਾਂ ਦੀ ਮੜੀ ਤੇ ਖਲੋ ਕੇ ਕੋਲ ਹੀ ਆਖੀ ਜਾਂਦੇ ਹੁੰਦੇ, ਚੰਗਾ ਹੋਇਆ ਸਿਆਪਾ ਨਿਬੜਿਆ, ਇਹਨੇ ਵਾਹਣੀ ਪਾਇਆ ਸੀ ਸਾਰੇ ਟੱਬਰ ਨੂੰ। ਤੇ ਕਈ ਉਹ ਹੁੰਦੇ ਆ ਜਿਨ੍ਹਾਂ ਦੇ ਘਰ ਵੀ ਛੋਟੇ ਹੁੰਦੇ ਆ, ਗੱਡੀ ਪਤਾ ਨਹੀਂ ਹੈਗੀ ਕਿ ਨਹੀਂ ਹੈਗੀ, ਚਾਰ ਦਮੜੇ ਬੈਂਕ 'ਚ ਹੈਗੇ ਕਿ ਨਹੀਂ ਹੈਗੇ। ਉਹ ਬੰਦਾ ਦੁਨੀਆ ਤੋਂ ਗਿਆ, ਉਹਦੇ ਕੋਲ ਖਲੋਤੇ ਲੋਕੀ ਕਹਿੰਦੇ ਘਾਟਾ ਪੈ ਗਿਆ, ਪੂਰਾ ਨਹੀਂ ਹੋਣਾ ਕਦੀ। ਆਹ ਵਾ ਕਮਾਈ ਤੁਹਾਡੀ ਜ਼ਿੰਦਗੀ ਦੀ। ਤੇ ਇਹ ਕਮਾਈ ਕੀਤੀ ਜਾਂਦੀ ਆ ਦਿਲ ਜਿੱਤਣ ਨਾਲ। ਬਸ ਦਿਲ ਜਿੱਤਣਾ ਬਹੁਤ ਔਖਾ ਵਾ। ਜਿਹਨੇ ਕਿਸੇ ਦੇ ਦਿਲ 'ਚ ਥਾਂ ਬਣਾ ਲਈ ਉਹ ਬੰਦੇ ਸਦੀ। ਬਾਬੇ ਸੁਰੈਣ ਸਿੰਘ ਨੇ ਤੁਹਾਡੇ ਦਿਲਾਂ 'ਚ ਥਾਂ ਬਣਾਈ ਆ।
ਬਸ ਦਿਲ ਜਿੱਤਣਾ ਹੀ ਤੇ ਔਖਾ ਵਾ। ਜੁੱਤੀ ਦੇ ਜ਼ੋਰ ਨਾਲ ਦਿੱਲੀ ਵੀ ਜਿੱਤੀ ਜਾ ਸਕਦੀ ਆ, ਪਰ ਦਿਲ ਜਿੱਤਣਾ ਸਾਰੇ ਬੰਦਿਆਂ ਦੇ ਹਿੱਸੇ ਨਹੀਂ ਜੀ ਆਇਆ। ਹੁਣ ਨੱਥਾ ਨੰਬਰਦਾਰ ਤੁਰਿਆ ਜਾਵੇ, ਕਹਿੰਦਾ ਮਨਾ ਜੇ ਯਾਰ ਮਾਰ ਕੀਤੀ ਫਿਰ ਕਲੰਕ ਲਾਹਨਤਾਂ, ਤੇ ਜੇ ਯਾਰ ਮਾਰ ਨਾ ਕੀਤੀ ਤੇ ਨੰਬਰਦਾਰੀ ਦੇ ਚੱਕਰ 'ਚ ਪੈ ਗਏ ਤਾਂ ਵੀ ਮਰਿਓ, ਕਰੇਗਾ ਕੀ? ਇੰਨੇ ਚਿਰ ਨੂੰ ਨੱਥਾ ਨੰਬਰਦਾਰ ਮਹਿਤਾਬ ਸਿੰਘ ਦੇ ਘਰ ਆ ਗਿਆ ਤੇ ਮਹਿਤਾਬ ਸਿੰਘ ਦਾ ਸੱਤਾਂ ਕੁ ਸਾਲਾਂ ਦਾ ਪੁੱਤ ਮਿੱਟੀ 'ਚ ਖੇਡਦਾ ਸੀ। ਨੱਥੇ ਦਾ ਰੋਗ ਭਰਿਆ ਗਿਆ। ਓਏ ਆਹ ਪੁੱਤ ਮਰਵਾਇਆ, ਯਾਰ ਦਾ ਪੁੱਤ ਮਰਵਾਉਣਾ ਹੀ ਇੱਕ ਨੰਬਰਦਾਰੀ ਪਿੱਛੇ, ਚਾਰ ਛਿੱਲੜਾਂ ਪਿੱਛੇ।